ਸਤਿ ਸ਼੍ਰੀ ਅਕਾਲ ਦੋਸਤੋ, D Punjabi news channel ਤੁਹਾਡਾ ਸਵਾਗਤ ਹੈ। ਜਥੇਦਾਰ ਸਾਹਿਬ ਦੀਆਂ ਜਿਹੜੀ ਵੀਡੀਓ ਇਹ ਦਿਖਾ ਰਹੇ ਨੇ ਵੀ ਇਹਨਾਂ ਦੇ ਬੀਜੇਪੀ ਨਾਲ ਸੰਬੰਧ ਤੇ ਇਹ ਸੀਗੇ, ਉਹਨਾਂ ਨੂੰ ਆਹ ਵੀਡੀਓ ਦਿਖਾਓ ਵੀ ਤੁਹਾਡੇ ਕਿਹਦੇ ਕਿਹਦੇ ਨਾਲ ਸੰਬੰਧ ਸੀਗੇ, ਕਿਹੜਾ ਕਿਹੜਾ ਮੰਤਰੀ ਬੀਜੇਪੀ ਨਾਲ ਨਹੀਂ ਰਲਿਆ ਹੋਇਆ ਸੀਗਾ। ਫੋਟੋ ਉਹਨਾਂ ਨੂੰ ਸਾਰੀਆਂ ਵੀਡੀਓ ਸ਼ੇਅਰ ਕਰੋ, ਦਿਖਾਓ। ਜੇ ਕੋਈ ਬੀਜੇਪੀ ਨੂੰ ਹੋਰ ਮਿਲੇ ਤਾਂ ਉਹਦੇ ਆਰਐਸਐਸ ਨਾਲ ਸੰਬੰਧ ਨੇ। ਜੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਮਿਲਣ, ਫਿਰ ਬੀਜੇਪੀ ਪੰਜਾਬ ਲਈ ਚੰਗੀ ਹੋ ਜਾਂਦੀ ਆ। ਹੁਣ ਬੀਜੇਪੀ ਦੇ ਨਾਲ ਸੰਬੰਧ ਹੋਣ ਕਰਕੇ ਬੀਬੀ ਜੰਗੀਰ ਕੌਰ ਨਾਲ ਇਹਨਾਂ ਦਾ ਕੀ ਰੌਲਾ ਸੀਗਾ? ਬੀਬੀ ਜੰਗੀਰ ਕੌਰ ਨੇ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਹੁੰਦੇ ਹੋਏ ਨਰਿੰਦਰ ਮੋਦੀ ਜੀ ਨਾਲ ਮੀਟਿੰਗ ਕਰ ਲਈ। ਬਸ ਇਹਨਾਂ ਨੂੰ ਤਾਂ ਜਦੀ ਐਂ ਹੋ ਗਿਆ ਵੀ ਇਹ ਸਿੱਧੀ ਮਿਲਣ ਲੱਗ ਗਈ, ਮੁੱਖ ਪ੍ਰਧਾਨ ਮੰਤਰੀ ਸਾਹਿਬ ਜੀ ਨਾਲ ਮੀਟਿੰਗ ਕਰ ਲਈ, ਇਹਨੇ ਪਤਾ ਨਹੀਂ ਕੀ ਗੱਲਾਂ ਕੀਤੀਆਂ ਹੋਣਗੀਆਂ, ਤਾਂ ਸਾਨੂੰ ਕਾਟ ਮਾਰ ਦੂਗੀ, ਸਾਡੇ ਉੱਪਰ ਦੀ ਹੋ ਜੂਗੀ। ਬਸ ਜਦੀ ਬੀਬੀ ਜੰਗੀਰ ਕੌਰ ਨੂੰ ਕੱਢਣਾ, ਇਹਨਾਂ ਨੇ ਕੱਢਣ ਦੀਆਂ ਤਿਆਰੀਆਂ ਕਰ ਲਈਆਂ ਸੀਗੀਆਂ। ਜੇ ਤਾਂ ਕੋਈ ਪੰਜਾਬ ਦਾ ਹੋਰ ਨੁਮਾਇੰਦਾ ਮਿਲੇ ਜਾ ਕੇ ਜਾਂ ਹੋਰ ਕੋਈ ਸੰਸਥਾ ਦਾ ਮੈਂਬਰ ਮਿਲੇ, ਉਹ ਮਾੜਾ, ਉਹ ਆਰ ਐਸ ਐਸ ਦਾ ਬੰਦਾ ਬਣ ਜਾਂਦਾ। ਜੇ ਖੁਦ ਮਿਲਣਾ ਫਿਰ ਬੀਜੇਪੀ ਚੰਗੀ ਆ, ਬੀਜੇਪੀ ਪੰਜਾਬ ਲਈ ਕੰਮ ਕਰਦੀ ਆ। ਜਦੋਂ ਬਿਨਾਂ ਸ਼ਰਤ ਪ੍ਰਕਾਸ਼ ਸਿੰਘ ਬਾਦਲ ਨੇ ਸਮਰਥਨ ਦਿੱਤਾ ਸੀਗਾ ਅਟਲ ਬਿਹਾਰੀ ਵਾਜਪਾਈ ਜੀ ਨੂੰ, ਉਦੋਂ ਬੀਜੇਪੀ ਚੰਗੀ ਸੀਗੀ। ਤੇ ਨਰਿੰਦਰ ਮੋਦੀ ਦੇ ਰਥ ਯਾਤਰਾ 'ਚ ਇਹਨਾਂ ਨੇ ਸਨਮਾਨਿਤ ਕੀਤਾ, ਪੱਗ ਬੰਨ੍ਹੀ ਉਹਨਾਂ ਦੇ, ਪੱਗ ਬੰਨ੍ਹਾ ਕੇ ਨਾਲ ਲੈ ਕੇ ਫਿਰੇ ਪੰਜਾਬ ਦੇ ਵਿੱਚ, ਉਦੋਂ ਬੀਜੇਪੀ ਚੰਗੀ ਸੀਗੀ। ਸੋ ਪੰਜਾਬੀਓ, ਤੁਸੀਂ ਸਭ ਸਮਝਦੇ ਹੋ, ਇਹ ਜਿਹੜੀ ਜਥੇਦਾਰ ਸਾਹਿਬ ਦੀ ਇਹ ਵੀਡੀਓ ਇਸ ਤਰ੍ਹਾਂ ਨਾਲ ਵਾਇਰਲ ਕਰ ਰਹੇ ਨੇ ਵਾਰ-ਵਾਰ ਕੱਟ-ਕੱਟ ਕੇ, ਉਹਦੇ 'ਤੇ ਨਾ ਧਿਆਨ ਦਿਓ। ਤੁਸੀਂ ਪੰਜਾਬ ਅਤੇ ਸਿੱਖ ਪੰਥ ਦੇ ਮੁੱਦਿਆਂ ਕੰਨੀ ਧਿਆਨ ਦਿਓ। ਇਹਨਾਂ ਨੇ ਬੜਾ ਕੁਛ ਪੰਜਾਬ ਦਾ ਖਰਾਬ ਕੀਤਾ, ਸਿੱਖ ਧਰਮ ਦਾ ਘਾਣ ਕੀਤਾ। ਇਹ ਚੀਜ਼ਾਂ 'ਤੇ ਨਾ ਹਟ ਕੇ ਤੁਸੀਂ ਸਹੀ ਅਤੇ ਗੁਰੂ ਦੇ ਲੜ ਲੱਗ ਕੇ ਸਹੀ ਪਾਰਟੀ ਚੁਣੋ, ਸਹੀ ਨੁਮਾਇੰਦੇ ਚੁਣੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨਾਲ ਜੁੜੋ ਤੇ ਜੁੜੋ। ਸਤਿ ਸ਼੍ਰੀ ਅਕਾਲ ਦੋਸਤੋ।